ਕਿਸੇ ਨੇ ਬੜੇ ਕਮਾਲ ਦੀ ਗੱਲ ਆਖੀ ਹੈ ਕਿ ਦਰਿਆ ਬਣ ਕੇ ਕਿਸੇ ਨੂੰ ਡੁਬਾਉਣ ਨਾਲੋਂ ਚੰਗਾ ਹੈ ਕਿ ਜ਼ਰੀਆ ਬਣ ਕੇ ਕਿਸੇ ਨੂੰ ਬਚਾਇਆ ਜਾਵੇ। ਅੱਜ ਦੀ ਕਹਾਣੀ ਬੜੀ ਹੀ ਦਿਲਚਸਪ ਕਹਾਣੀ ਹੈ। ਇੱਕ ਰੇਲਵੇ ਸਟੇਸ਼ਨ ਤੇ ਇੱਕ ਸ਼ਖਸ ਆਪਣੀ ਟ੍ਰੇਨ ਦੀ ਉਡੀਕ ਕਰ ਰਿਹਾ ਸੀ, ਕਿਉਂਕਿ ਉਸ ਦੀ ਟ੍ਰੇਨ ਲੇਟ ਸੀ। ਅਚਾਨਕ ਇੱਕ 20-21 ਸਾਲ ਦਾ ਕਮਜ਼ੋਰ ਜਿਹੀ ਸਿਹਤ ਦਾ ਬੂਟ ਪਾਲਿਸ਼ ਕਰਨ ਵਾਲਾ ਇੱਕ ਲੜਕਾ ਉਸ ਦੇ ਕੋਲ ਆਉਂਦਾ ਹੈ ਤੇ ਬੂਟ ਪਾਲਿਸ਼ ਕਰਵਾਉਣ ਲਈ ਉਸ ਦੇ ਤਰਲੇ ਜਿਹੇ ਕੱਢਣ ਲੱਗ ਜਾਂਦਾ ਹੈ। ਤੇ ਉਸ ਸ਼ਖਸ ਨੇ ਉਸ ਨੂੰ ਨਾਂਹ ਵਿੱਚ ਸਿਰ ਹਿਲਾਇਆ ਤੇ ਉੱਥੋਂ ਚਲੇ ਜਾਣ ਲਈ ਕਿਹਾ, ਪਰ ਉਹ ਲੜਕਾ ਵਾਰ-ਵਾਰ ਉਸ ਨੂੰ ਪਾਲਿਸ਼ ਕਰਵਾਉਣ ਲਈ ਆਖ ਰਿਹਾ ਸੀ। ਫਿਰ ਆਖਰ ਕੋਈ ਜਵਾਬ ਨਾ ਮਿਲਣ ਤੇ ਉਹ ਉੱਥੋਂ ਚਲਿਆ ਗਿਆ। ਪਰ 15-20 ਮਿੰਟਾਂ ਬਾਅਦ ਉਹ ਲੜਕਾ ਫਿਰ ਵਾਪਸ ਆ ਗਿਆ। ਪਹਿਲਾਂ ਤਾਂ ਉਹ ਸ਼ਖਸ ਖਿਝ ਗਿਆ, ਪਰ ਫਿਰ ਉਸ ਦੀ ਕਮਜ਼ੋਰ ਜਿਹੀ ਹਾਲਤ ਤੇ ਮੈਲੇ ਕੁਚੈਲੇ ਕੱਪੜੇ ਦੇਖ ਕੇ ਉਸ ਨੂੰ ਉਸ ਮੁੰਡੇ ਤੇ ਤਰਸ ਆ ਗਿਆ ਤੇ ਉਹ ਆਪਣੇ ਬੂਟ ਪਾਲਿਸ਼ ਕਰਵਾਉਣ ਲਈ ਰਾਜ਼ੀ ਹੋ ਗਿਆ। ਨਾਲ ਦੀ ਨਾਲ ਉਸ ਮੁੰਡੇ ਤੇ ਰੋਹਬ ਜਿਹਾ ਝਾੜਦੇ ਹੋਏ ਉਸ ਸ਼ਖਸ ਨੇ ਕਿਹਾ, ਇਹ ਬੂਟ ਬਿਲਕੁਲ ਸ਼ੀਸ਼ੇ ਵਾਂਗੂ ਚਮਕਣੇ ਚਾਹੀਦੇ ਨੇ, ਕਿਤੇ ਇਦਾਂ ਨਾ ਹੋਵੇ ਕਿ ਬਸ ਚਾਰ ਬੁਰਸ਼ ਮਾਰ ਕੇ ਚੱਲਦਾ ਬਣੇ। ਮੈਂ ਬਥੇਰੇ ਦੇਖੇ ਨੇ ਜੋ ਪੈਸੇ ਲੈ ਕੇ ਨਿਕਲ ਜਾਂਦੇ ਨੇ ਤੇ ਕੰਮ ਧੇਲੇ ਦਾ ਨਹੀਂ ਕਰਦੇ। ਹੋਰ ਵੀ ਪਤਾ ਨਹੀਂ ਕੀ ਕੀ ਗੱਲਾਂ ਉਸ ਨੂੰ ਸੁਣਾ ਦਿੱਤੀਆਂ। ਉਹ ਮੁੰਡਾ ਹੌਲੀ-ਹੌਲੀ ਬੂਟ ਪਾਲਿਸ਼ ਕਰਨ ਲੱਗ ਪਿਆ। ਸਰੀਰਕ ਪੱਖੋਂ ਕਮਜ਼ੋਰ ਤੇ ਬਿਮਾਰ ਲੜਕੇ ਕੋਲੋਂ ਪਾਲਿਸ਼ ਚੰਗੀ ਤਰ੍ਹਾਂ ਨਹੀਂ ਸੀ ਹੋ ਪਾ ਰਹੀ। ਉਸ ਸ਼ਖਸ ਨੂੰ ਗੁੱਸਾ ਆ ਰਿਹਾ ਸੀ ਕਿ ਲੱਗਦਾ ਐਵੇਂ ਹੀ ਇਸ ਨੂੰ ਪੈਸੇ ਦੇਣੇ ਪੈਣੇ ਆ, ਮੈਨੂੰ ਇਸ ਨੂੰ ਹਾਮੀ ਭਰਨੀ ਹੀ ਨਹੀਂ ਸੀ ਚਾਹੀਦੀ। ਉਹ ਉਸ ਨੂੰ ਗੱਲਾਂ ਸੁਣਾਉਣ ਲੱਗ ਪਿਆ ਕਿ ਜੇਕਰ ਤੇਰੇ ਕੋਲੋਂ ਕੰਮ ਨਹੀਂ ਹੋ ਰਿਹਾ ਤਾਂ ਕਿਉਂ ਕਰ ਰਿਹਾ, ਕਿਉਂ ਅਗਲੇ ਇਨਸਾਨ ਦਾ ਸਮਾਂ ਤੇ ਪੈਸਾ ਖਰਾਬ ਕਰ ਰਿਹਾ? ਮੈਂ ਤੇਰੇ ਕੋਲੋਂ ਪਾਲਿਸ਼ ਨਹੀਂ ਕਰਵਾਉਣੀ, ਜਾ ਇੱਥੋਂ ਚਲਿਆ ਜਾ। ਉਹ ਉਸ ਨੂੰ ਝਿੜਕ ਕੇ ਉੱਥੋਂ ਭਜਾਉਣ ਹੀ ਲੱਗਿਆ ਸੀ ਕਿ ਅਚਾਨਕ ਇੱਕ ਹੋਰ ਮੁੰਡਾ ਉੱਥੇ ਆ ਗਿਆ। ਉਹ ਬਿਨਾਂ ਕੁਝ ਬੋਲੇ ਉਸ ਦੇ ਬੂਟ ਪਾਲਿਸ਼ ਕਰਨ ਲੱਗ ਜਾਂਦਾ ਤੇ ਬੜੀ ਚੰਗੀ ਤਰ੍ਹਾਂ ਚਮਕਾ ਵੀ ਦਿੰਦਾ ਹੈ। ਮਤਲਬ ਉਹ ਪੂਰੇ ਮਨ ਤੇ ਸਲੀਕੇ ਨਾਲ ਪਾਲਿਸ਼ ਕਰਦਾ ਹੈ ਤੇ ਉਹ ਬੂਟ ਇੰਨੇ ਚਮਕ ਜਾਂਦੇ ਨੇ ਕਿ ਬਿਲਕੁਲ ਨਵੇਂ ਦਿਖਣ ਲੱਗ ਜਾਂਦੇ ਨੇ। ਉਹ ਸ਼ਖਸ ਵੀ ਉਸ ਮੁੰਡੇ ਦੇ ਕੰਮ ਤੋਂ ਬੜਾ ਖੁਸ਼ ਹੁੰਦਾ ਹੈ ਤੇ ਜਦੋਂ ਪੈਸੇ ਦੇਣ ਦਾ ਟਾਈਮ ਆਇਆ ਤਾਂ ਉਸ ਸ਼ਖਸ ਨੇ ਸੋਚਿਆ ਕਿ ਪੈਸੇ ਕਿਸ ਨੂੰ ਦਿੱਤੇ ਜਾਣ, ਕਿਉਂਕਿ ਉੱਥੇ ਤਾਂ ਦੋ ਮੁੰਡੇ ਬੈਠੇ ਸੀ। ਬੇਸ਼ੱਕ ਗੱਲ ਤਾਂ ਉਸ ਕਮਜ਼ੋਰ ਜਿਹੇ ਮੁੰਡੇ ਨਾਲ ਹੋਈ ਸੀ, ਪਰ ਕੰਮ ਤਾਂ ਦੂਸਰੇ ਮੁੰਡੇ ਨੇ ਹੀ ਕੀਤਾ ਸੀ। ਆਖਰ ਸੋਚ ਵਿਚਾਰ ਕੇ ਉਸ ਸ਼ਖਸ ਨੇ ਪੈਸੇ ਉਹ ਮੁੰਡੇ ਨੂੰ ਦੇ ਦਿੱਤੇ ਜਿਸ ਨੇ ਉਸ ਦੇ ਬੂਟ ਚਮਕਾਏ ਸੀ। ਉਸ ਨੂੰ ਅੰਦਰੋਂ ਵੀ ਇਹੀ ਲੱਗਿਆ ਕਿ ਉਸਨੇ ਠੀਕ ਹੀ ਕੀਤਾ ਹੈ। ਪਰ ਦੋਸਤੋ, ਉਸ ਮੁੰਡੇ ਨੇ ਉਸ ਸ਼ਖਸ ਕੋਲੋਂ ਪੈਸੇ ਲੈ ਕੇ ਉਸ ਕਮਜ਼ੋਰ ਤੇ ਬਿਮਾਰ ਜਿਹੇ ਮੁੰਡੇ ਨੂੰ ਹੀ ਦੇ ਦਿੱਤੇ ਤੇ ਉਸ ਨੂੰ ਉੱਥੋਂ ਜਾ ਕੇ ਹੋਰ ਗ੍ਰਾਹਕ ਲੱਭਣ ਲਈ ਕਿਹਾ।
ਤੇ ਉਹ ਉੱਥੋਂ ਚਲਿਆ ਗਿਆ। ਉਸ ਮੁੰਡੇ ਦੇ ਜਾਣ ਤੋਂ ਬਾਅਦ ਉਸ ਬੰਦੇ ਕੋਲੋਂ ਰਿਹਾ ਨਹੀਂ ਗਿਆ ਤੇ ਉਸਨੇ ਉਸ ਮੁੰਡੇ ਨੂੰ ਫਿਰ ਆਪਣੇ ਕੋਲ ਬੁਲਾ ਕੇ ਪੁੱਛ ਹੀ ਲਿਆ ਕਿ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ, ਬੂਟ ਤੂੰ ਪਾਲਿਸ਼ ਕੀਤੇ, ਸਾਰੀ ਮਿਹਨਤ ਤੂੰ ਕੀਤੀ ਤੇ ਤੇਰੇ ਕੰਮ ਵਿੱਚ ਕੋਈ ਘਾਟ ਵੀ ਨਹੀਂ ਸੀ, ਤੂੰ ਮੇਰੇ ਬੂਟ ਨਵੇਂ ਵਰਗੇ ਕਰ ਦਿੱਤੇ, ਉਹਨਾਂ ਪੈਸਿਆਂ ਤੇ ਤਾਂ ਤੇਰਾ ਹੱਕ ਸੀ, ਤੂੰ ਪੈਸੇ ਉਸ ਨੂੰ ਕਿਉਂ ਦੇ ਦਿੱਤੇ? ਉਸ ਮੁੰਡੇ ਨੇ ਜਵਾਬ ਦਿੱਤਾ ਕਿ ਸਾਹਿਬ ਕੀ ਦੱਸਾਂ, ਮੇਰਾ ਇਹ ਦੋਸਤ 2 ਕੁ ਮਹੀਨੇ ਪਹਿਲਾਂ ਚੱਲਦੀ ਹੋਈ ਟ੍ਰੇਨ ਵਿੱਚੋਂ ਡਿੱਗ ਪਿਆ ਸੀ। ਇਸ ਦੇ ਹੱਥ ਪੈਰ ਟੁੱਟ ਗਏ ਸੀ। ਉਦੋਂ ਦਾ ਹੀ ਇਹ ਬਿਮਾਰ ਰਹਿਣ ਕਰਕੇ ਬਹੁਤ ਕਮਜ਼ੋਰ ਹੋ ਗਿਆ ਹੈ। ਪਰ ਇੱਕ ਗੱਲ ਦੇਖਣ ਵਾਲੀ ਹੈ ਸਾਹਿਬ ਜੀ, ਜਾਗਦੀ ਜ਼ਮੀਰ ਵਾਲਾ ਇਨਸਾਨ ਹੈ, ਭੀਖ ਮੰਗ ਕੇ ਨਹੀਂ ਖਾਣਾ ਚਾਹੁੰਦਾ। ਇਸ ਦੇ ਪਰਿਵਾਰ ਵਿੱਚ ਬੁੱਢੀ ਮਾਂ ਹੈ, 2 ਜਵਾਨ ਭੈਣਾਂ ਨੇ, ਉਹਨਾਂ ਦਾ ਵਿਆਹ ਵੀ ਕਰਨਾ ਹੈ ਤੇ ਘਰ ਦਾ ਖਰਚਾ ਵੀ ਚਲਾਉਣਾ ਹੈ। ਇਸ ਲਈ ਘਰੋਂ ਸਟੇਸ਼ਨ ਤੇ ਬੂਟ ਪਾਲਿਸ਼ ਕਰਨ ਲਈ ਆ ਜਾਂਦਾ ਹੈ। ਅਸੀਂ ਇਸ ਨੂੰ ਬੜਾ ਸਮਝਾਉਂਦੇ ਹਾਂ ਕਿ ਕੋਈ ਹੋਰ ਕੰਮ ਕਰ ਲੈ, ਪਰ ਇਹ ਸਾਡੀ ਗੱਲ ਮੰਨਦਾ ਹੀ ਨਹੀਂ। ਸਾਡੇ ਏਰੀਏ ਦੇ ਸਾਰੇ ਬੂਟ ਪਾਲਿਸ਼ ਕਰਨ ਵਾਲਿਆਂ ਦਾ ਇੱਕ ਗਰੁੱਪ ਬਣਿਆ ਹੋਇਆ ਹੈ ਤੇ ਸਾਡੇ ਗਰੁੱਪ ਵਿੱਚ ਇੱਕ ਬਜ਼ੁਰਗ ਹੈ ਜੋ ਸਾਨੂੰ ਬੜੀਆਂ ਵਧੀਆ ਵਧੀਆ ਗੱਲਾਂ ਸਿਖਾਉਂਦੇ ਰਹਿੰਦੇ ਨੇ, ਕਿਉਂਕਿ ਉਹਨਾਂ ਦੀ ਜ਼ਿੰਦਗੀ ਦਾ ਤਜਰਬਾ ਹੀ ਇੰਨਾ ਵੱਡਾ ਹੈ। ਉਹਨਾਂ ਨੇ ਹੀ ਸਾਨੂੰ ਕਿਹਾ ਹੈ ਕਿ ਅਸੀਂ ਸਾਰਿਆਂ ਨੇ ਮਿਲ ਕੇ ਇਸ ਮੁੰਡੇ ਦਾ ਖਿਆਲ ਰੱਖਣਾ ਹੈ। ਇਹ ਬਿਮਾਰ ਹੋ ਗਿਆ ਹੈ, ਤੁਸੀਂ ਇਸ ਦੀ ਜਿੰਨੀ ਹੋ ਸਕੇ ਉਨੀ ਸਹਾਇਤਾ ਕਰਨੀ ਹੈ। ਤੁਹਾਨੂੰ ਇਹ ਜਿੱਥੇ ਵੀ ਬੂਟ ਪਾਲਿਸ਼ ਕਰਦਾ ਹੋਇਆ ਦਿਖ ਜਾਵੇ, ਉੱਥੇ ਤੁਸੀਂ ਵੀ ਇਸ ਦੇ ਕੋਲ ਪਹੁੰਚ ਜਾਓ ਤੇ ਇਸ ਦੀ ਜਗ੍ਹਾ ਬੂਟ ਪਾਲਿਸ਼ ਕਰਨਾ ਸ਼ੁਰੂ ਕਰ ਦਿਓ ਤੇ ਪੈਸੇ ਇਸ ਨੂੰ ਦੇ ਦਿਓ। ਤੁਸੀਂ ਤਾਂ ਸਿਹਤਮੰਦ ਹੋ, ਹੋਰ ਕੰਮ ਕਰ ਲਵੋਗੇ, ਪਰ ਜੇਕਰ ਇਸ ਨੇ ਹਾਰ ਮੰਨ ਲਈ ਤਾਂ ਸਾਡੇ ਇਨਸਾਨ ਹੋਣ ਦਾ ਕੋਈ ਫਾਇਦਾ ਨਹੀਂ। ਇਹ ਸਿੱਖਿਆ ਸਾਨੂੰ ਉਹਨਾਂ ਨੇ ਦਿੱਤੀ ਹੈ ਤੇ ਅਸੀਂ ਵੀ ਉਦੋਂ ਤੋਂ ਬਿਲਕੁਲ ਉਸੇ ਤਰ੍ਹਾਂ ਹੀ ਕਰ ਰਹੇ ਹਾਂ। ਸਾਡੇ ਵਿੱਚੋਂ ਜਿਸ ਨੂੰ ਵੀ ਇਹ ਕੰਮ ਕਰਦਾ ਹੋਇਆ ਦਿਖ ਜਾਂਦਾ ਹੈ ਤਾਂ ਉਹ ਤੁਰੰਤ ਇਸ ਦੇ ਕੋਲ ਆ ਕੇ ਇਸ ਦਾ ਕੰਮ ਕਰ ਦਿੰਦਾ ਹੈ। ਬਸ ਇੰਨਾ ਸਮਝ ਲਓ ਕਿ ਅਸੀਂ ਆਪਣੇ ਦੋਸਤ ਦੀ ਆਪਣੇ ਹਿਸਾਬ ਤੇ ਹੈਸੀਅਤ ਨਾਲ ਸਹਾਇਤਾ ਕਰ ਰਹੇ ਹਾਂ। ਅਸੀਂ ਉਸ ਨੂੰ ਪੈਸੇ ਤਾਂ ਨਹੀਂ ਦੇ ਸਕਦੇ, ਪਰ ਹਾਂ ਉਹ ਜ਼ਰੂਰ ਦੇ ਸਕਦੇ ਹਾਂ ਜੋ ਅਸੀਂ ਦੇ ਸਕਦੇ ਹਾਂ। ਆਪਣੀ ਗੱਲ ਖਤਮ ਕਰਕੇ ਉਹ ਜਾਣ ਹੀ ਲੱਗਿਆ ਸੀ ਕਿ ਉਸ ਸ਼ਖਸ ਨੇ ਫਿਰ ਉਸ ਨੂੰ ਰੋਕ ਲਿਆ। ਉਸਨੇ ਆਪਣੇ ਪਰਸ ਵਿੱਚੋਂ ਥੋੜ੍ਹੇ ਹੋਰ ਪੈਸੇ ਕੱਢ ਕੇ ਦੇ ਦਿੱਤੇ ਤੇ ਕਿਹਾ ਕਿ ਉਸ ਦੇ ਇਲਾਜ ਵਿੱਚ ਕੰਮ ਆਉਣਗੇ ਤੇ ਆਪਣਾ ਕਾਰਡ ਦੇ ਕੇ ਕਿਹਾ ਕਿ ਮੇਰੇ ਲਾਇਕ ਕੋਈ ਹੋਰ ਸੇਵਾ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ। ਦੋਸਤੋ, ਜਦੋਂ ਬੂਟ ਪਾਲਿਸ਼ ਕਰਨ ਵਾਲਿਆਂ ਦਾ ਇੱਕ ਛੋਟਾ ਜਿਹਾ ਗਰੁੱਪ ਇਸ ਗੱਲ ਨੂੰ ਸਮਝ ਸਕਦਾ ਹੈ ਕਿ ਹਾਸੇ ਵੰਡਣ ਨਾਲ ਵਧਦੇ ਨੇ, ਤਾਂ ਫਿਰ ਸਾਨੂੰ ਕੀ ਹੋਇਆ ਹੈ? ਜੇਕਰ ਉਹ ਲੋਕ ਸਮਝ ਸਕਦੇ ਨੇ ਕਿ ਔਖੇ ਵੇਲੇ ਇੱਕ ਦੂਸਰੇ ਦੀ ਸਹਾਇਤਾ ਕਰਨੀ ਹੈ ਤੇ ਇੱਕ ਦੂਜੇ ਦੇ ਨਾਲ ਖੜਨਾ ਹੈ, ਤਾਂ ਅਸੀਂ ਵੀ ਕਿਉਂ ਇਸ ਨੂੰ ਸਮਝ ਕੇ ਲਾਗੂ ਨਹੀਂ ਕਰ ਸਕਦੇ?
ਦੋਸਤੋ, ਇੱਕ ਗੱਲ ਨੂੰ ਸਮਝ ਲਵੋ ਕਿ ਅਸੀਂ ਸਾਰੇ ਦੁਨੀਆ ਦੇ ਇੱਕ ਐਸੇ ਸਮੁੰਦਰ ਵਿੱਚ ਖੜ੍ਹੇ ਹਾਂ ਜਿੱਥੇ ਵੱਡੀਆਂ ਵੱਡੀਆਂ ਲਹਿਰਾਂ ਲਗਾਤਾਰ ਉੱਠ ਰਹੀਆਂ ਨੇ ਤੇ ਉਹਨਾਂ ਤੋਂ ਬਚਣ ਲਈ ਸਾਨੂੰ ਇੱਕ ਦੂਜੇ ਦਾ ਹੱਥ ਫੜਨਾ ਹੀ ਹੋਵੇਗਾ। ਇਸ ਲਈ ਜੇਕਰ ਕਮਾਈ ਕਰਨੀ ਹੀ ਹੈ ਤਾਂ ਦੁਆਵਾਂ ਦੀ ਕਰੋ, ਹਾਸਿਆਂ ਦੀ ਕਰੋ। ਸੋ ਹਮੇਸ਼ਾ ਖੁਸ਼ ਰਹੋ, ਕਦੇ ਆਪਣੇ ਲਈ ਤੇ ਕਦੇ ਆਪਣਿਆਂ ਲਈ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।